ਇਸ ਵੇਲੇ ਦੀ ਵੱਡੀ ਖਬਰ ਬਰਨਾਲਾ ਦੇ ਸੰਧੂ ਕਲਾਂ ਪਿੰਡ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪ੍ਰਸ਼ਾਸਨ ਤੇ ਕਿਸਾਨ ਆਮੋ ਸਾਹਮਣੇ ਹੋਏ ਨੇ, ਜਿਸ ਤੋਂ ਬਾਅਦ ਮਾਹੌਲ ਤਣਾਅਪੂਰਨ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਭਾਰਤਮਾਲਾ ਪ੍ਰੋਜੈਕਟ ਦੇ ਲਈ ਜ਼ਮੀਨ ਐਕਵਾਇਰ ਕਰਨ ਦੇ ਲਈ ਪ੍ਰਸ਼ਾਸਨ ਦੀਆਂ ਟੀਮਾਂ ਜਦੋਂ ਸਵੇਰੇ ਪਿੰਡ ਪਹੁੰਚੀਆਂ ਤਾਂ ਪਿੰਡ ਵਾਸੀਆਂ ਦੇ ਵੱਲੋਂ ਇਸ ਟੀਮ ਦਾ ਵਿਰੋਧ ਕੀਤਾ ਗਿਆ, ਜਿਸ ਤੋਂ ਬਾਅਦ ਪੁਲਿਸ ਦੀਆਂ ਟੀਮਾਂ ਦੇ ਵੱਲੋਂ ਇਹਨਾਂ ਪਿੰਡ ਵਾਸੀਆਂ ਦੇ ਵਿੱਚੋਂ ਕਈਆਂ ਨੂੰ ਹਿਰਾਸਤ 'ਚ ਲੈ ਲਿਆ ਤੇ ਬਾਕੀਆਂ ਦੇ ਵੱਲੋਂ ਵਿਰੋਧ ਦੇ ਵਜੋਂ ਕੁਝ ਪਿੰਡ ਵਾਸੀ ਟਾਵਰ ਦੇ ਉੱਤੇ ਚੜ੍ਹ ਗਏ, ਜਿਨ੍ਹਾਂ ਨੂੰ ਮਨਾਉਣ ਦੀਆਂ ਕਵਾਇਤਾਂ ਵੀ ਚੱਲ ਰਹੀਆਂ ਨੇ। ਪਰ ਉੱਥੇ ਹੀ ਪਿੰਡ ਵਾਸੀਆਂ ਨੇ ਇਲਜ਼ਾਮ ਲਗਾਏ ਨੇ ਕਿ ਕਰੋੜਾਂ ਦੀਆਂ ਜ਼ਮੀਨਾਂ ਦਾ ਸਿਰਫ ਸੱਠ ਤੇ ਪੈਂਹਠ ਲੱਖ ਰੁਪਏ ਮੁਆਵਜ਼ਾ ਜਿਹੜਾ ਉਹ ਸਰਕਾਰ ਦੇ ਵੱਲੋਂ ਦਿੱਤਾ ਜਾ ਰਿਹਾ ਹੈ। ਹਾਲੇ ਤੱਕ ਉਹਨਾਂ ਦੇ ਵੱਲੋਂ ਪੈਸੇ ਲਏ ਵੀ ਨਹੀਂ ਗਏ, ਪਰ ਫਿਰ ਵੀ ਧੱਕੇ ਦੇ ਨਾਲ ਜ਼ਮੀਨ ਐਕਵਾਇਰ ਕਰਨ ਦੀਆਂ ਕਵਾਇਤਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਤਾਂ ਦੱਸ ਦਈਏ ਕਿ ਪਿਛਲੇ ਦਿਨੀ ਵੀ ਇਸ ਤੇ ਕਾਫੀ ਵਿਵਾਦ ਹੋਇਆ, ਜਿਸ ਤੋਂ ਬਾਅਦ ਪੁਲਿਸ ਦੀਆਂ ਟੀਮਾਂ ਉਸ ਵੇਲੇ ਤਾਂ ਮੌਕੇ ਤੋਂ ਚਲੀਆਂ ਗਈਆਂ, ਪਰ ਅੱਜ ਪੂਰੀ ਜਿਹੜੀ ਪਲੈਨਿੰਗ ਦੇ ਨਾਲ ਮੁੜ ਤੋਂ ਪੁਲਿਸ ਦੀਆਂ ਟੀਮਾਂ ਪਿੰਡ ਪਹੁੰਚਦੀਆਂ ਨੇ। ਪਿੰਡ ਸੰਧੂ ਕਲਾਂ ਬਰਨਾਲਾ ਦਾ ਇਹ ਪਿੰਡ ਹੈ ਜਿੱਥੇ ਟੀਮਾਂ ਪਹੁੰਚਦੀਆਂ ਨੇ ਤੇ ਉਸ ਤੋਂ ਬਾਅਦ ਪਿੰਡ ਵਾਸੀਆਂ ਦੇ ਕੋਲੋਂ ਅਪੀਲ ਕਰਦੀ ਹੈ ਕਿ ਜਗ੍ਹਾ ਜਿਹੜੀ ਹੈ ਉਹ ਅਕਵਾਇਰ ਕੀਤੀ ਹੋਈ ਉਹ ਛੱਡੀ ਜਾਵੇ, ਖਾਲੀ ਕੀਤੀ ਜਾਵੇ। ਪਰ ਪਿੰਡ ਵਾਸੀ ਜਦੋਂ ਇਸ ਦਾ ਵਿਰੋਧ ਕਰਦੇ ਨੇ ਤਾਂ ਪੁਲਿਸ ਉਹਨਾਂ ਨੂੰ ਹਿਰਾਸਤ 'ਚ ਲੈਣ ਲੱਗਦੀ ਹੈ, ਜਿਸ ਤੋਂ ਬਾਅਦ ਮਾਹੌਲ ਕਾਫੀ ਤਣਾਅਪੂਰਨ ਹੋ ਜਾਂਦਾ ਹੈ। ਪਿੰਡ ਵਾਸੀ ਜਿਹੜਾ ਨੇ ਉਹ ਟਾਵਰਾਂ ਤੇ, ਬਿਜਲੀ ਦੇ ਟਾਵਰਾਂ ਤੇ ਚੜ੍ਹ ਜਾਂਦੇ ਨੇ, ਜਿਨ੍ਹਾਂ ਨੂੰ ਉਤਾਰਨ ਦੀਆਂ ਕਵਾਇਤਾਂ ਜਿਹੜੀਆਂ ਨੇ ਲਗਾਤਾਰ ਪੁਲਿਸ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਉਹਨਾਂ ਨੂੰ ਨੀਚੇ ਉਤਾਰਨ ਦੀ। ਤਾਂ ਹੁਣ ਤਸਵੀਰਾਂ ਵੀ ਤੁਹਾਡੇ ਨਾਲ ਲਗਾਤਾਰ Hamdard T V ਤੇ ਸਾਂਝੀਆਂ ਕਰ ਰਹੇ ਹਾਂ, ਜਿਨ੍ਹਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲੋਕ ਟਾਵਰਾਂ ਦੇ ਉੱਤੇ ਚੜ੍ਹੇ ਹੋਏ ਨੇ, ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਨੇ ਲੋਕ ਚੜ੍ਹੇ ਹੋਏ ਨੇ। ਤੇ ਪਹਿਲੀ ਮੰਗ ਹੀ ਇਹ ਹੈ ਕਿ ਬਿਨਾਂ ਜਿਹੜੀ ਜ਼ਮੀਨ ਉਹ ਨਹੀਂ ਵੇਚਣਾ ਚਾਹੁੰਦੇ, ਪਰ ਪ੍ਰਸ਼ਾਸਨ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਧੱਕੇ ਦੇ ਨਾਲ ਉਹਨਾਂ ਦੀ ਜ਼ਮੀਨ ਜਿਹੜੀ ਹੈ ਉਹ ਅਕਵਾਇਰ ਕਰਵਾਈ ਜਾ ਰਹੀ ਹੈ। ਤੇ ਇਸ ਦੇ ਨਾਲ ਹੀ ਲਗਾਤਾਰ ਪ੍ਰਸ਼ਾਸਨ ਉਹਨਾਂ ਦੇ ਉੱਤੇ ਜ਼ਮੀਨ ਛੱਡਣ ਦੇ ਲਈ ਦਬਾਅ ਬਣਾ ਰਿਹਾ ਹੈ ਤੇ ਜਦੋਂ ਉਹ ਇਸ ਗੱਲ ਤੋਂ ਇਨਕਾਰ ਕਰਦੇ ਨੇ ਤਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਹਿਰਾਸਤ 'ਚ ਲੈ ਲਿਆ ਤੇ ਹਿਰਾਸਤ 'ਚ ਲਏ ਹੋਏ ਲੋਕਾਂ ਦੇ ਜਿਹੜਾ ਪਰਿਵਾਰਕ ਮੈਂਬਰ ਨੇ ਉਹਨਾਂ ਨੇ ਟਾਵਰਾਂ ਤੇ ਚੜ੍ਹ ਕੇ ਆਪਣਾ ਵਿਰੋਧ ਵੀ ਦਰਜ ਕਰਵਾਇਆ ਹੈ। ਸੋ ਤਸਵੀਰਾਂ ਲਗਾਤਾਰ ਤੁਹਾਡੇ ਨਾਲ Hamdard T V ਦੇ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਹਿਰਾਸਤ 'ਚ ਲਿਆ ਜਾ ਰਿਹਾ ਹੈ ਤੇ ਇਹਨਾਂ ਦੇ ਪਰਿਵਾਰਕ ਮੈਂਬਰ ਜਿਹੜਾ ਨੇ ਉਹ ਟਾਵਰਾਂ ਦੇ ਉੱਤੇ ਚੜ੍ਹ ਕੇ ਆਪਣਾ ਵਿਰੋਧ ਜਿਹੜਾ ਨੇ ਉਹ ਦਰਜ ਕਰਵਾ ਰਹੇ ਨੇ। ਸੋ ਬਰਨਾਲਾ ਦੇ ਸੰਧੂਪੁਰ ਸੰਧੂ ਕਲਾ ਪਿੰਡ ਦੀ ਇਹ ਪੂਰੀ ਤਸਵੀਰ ਹੈ ਜਿੱਥੇ ਮਾਹੌਲ ਤਣਾਅਪੂਰਨ ਹੋ ਗਿਆ। ਉਸ ਵੇਲੇ ਸਾਰੀ ਕਹਾਣੀ ਜਿਹੜੀ ਤਣਾਅਪੂਰਨ ਹੋ ਜਾਂਦੀ ਹੈ ਜਦੋਂ ਪ੍ਰਸ਼ਾਸਨ ਭਾਰਤਮਾਲਾ ਪ੍ਰੋਜੈਕਟ ਦੇ ਲਈ ਐਕਵਾਇਰ ਕੀਤੀ ਜ਼ਮੀਨ ਨੂੰ ਛੁਡਵਾਉਣ ਲਈ ਪਹੁੰਚਦਾ ਹੈ ਤੇ ਉੱਥੇ ਹੀ ਪਿੰਡ ਵਾਸੀਆਂ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਜਾਂਦਾ ਹੈ। ਤੇ ਹੁਣ ਆਮੋ ਸਾਹਮਣੇ ਨੇ ਪੁਲਿਸ ਪ੍ਰਸ਼ਾਸਨ ਅਤੇ ਪਿੰਡ ਵਾਸੀ। ਇਸ ਖਬਰ ਤੇ ਹੋਰ ਜਾਣਕਾਰੀ ਲਵਾਂਗੇ, ਮੇਰੇ ਨਾਲ ਫੋਨ ਲਾਈਨ ਤੇ ਮੌਜੂਦ ਨੇ ਮੇਰੇ ਸਹਿਯੋਗੀ ਫਿਰੋਜ਼ ਖਾਨ। ਫਿਰੋਜ਼, ਕੀ ਕੁਝ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ, ਕਿਉਂਕਿ ਚਾਰ ਤੋਂ ਪੰਜ ਜਿਹੜਾ ਲੋਕ ਨੇ ਉਹ ਟਾਵਰ ਤੇ ਚੜੇ ਹੋਏ ਨੇ।
ਜੀ ਬਿਲਕੁਲ ਵਿਵੇਕ, ਜੇਕਰ ਗੱਲ ਕੀਤੀ ਜਾਵੇ ਸੰਧੂ ਕਲਾਂ ਦਾ ਮਾਮਲਾ ਭਦੌੜ ਦੇ ਵਿੱਚ ਪੈਂਦਾ ਏ, ਜਿਹੜਾ ਭਾਰਤਮਾਲਾ ਰੋਡ ਨੂੰ ਲੈ ਕੇ ਹੈ, ਕਿਤੇ ਨਾ ਕਿਤੇ ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਡੀ ਜਿਹੜੀ ਜ਼ਮੀਨ ਨੂੰ ਧੱਕੇ ਨਾਲ ਰੋਕਿਆ ਜਾ ਰਿਹਾ ਹੈ।
ਹੂੰ ਹੂੰ ਜੀ।
ਤੇ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ ਇਹਦੇ ਵਿੱਚ ਆਈਆਂ ਨੇ ਤੇ ਕਿਸਾਨ ਜਥੇਬੰਦੀਆਂ ਨੇ ਜਿਹੜਾ ਪਰਿਵਾਰ ਨਾਲ ਸਹਿਮਤੀ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਪ੍ਰਸ਼ਾਸਨ ਵੱਲੋਂ ਜਿਹੜਾ ਡਿਪਟੀ ਕਮਿਸ਼ਨਰ Barnala ਵੱਲੋਂ ਕਿਸਾਨਾਂ ਨੂੰ ਜਿਹੜਾ ਸਮਾਂ ਦਿੱਤਾ ਗਿਆ।
ਹੂੰ ਹੂੰ ਜੀ।
ਹਾਂ, ਤੇ ਬਿਲਕੁਲ ਵੀ ਕਿ ਉਹ ਬੈਠ ਕੇ ਜਿਹੜਾ ਕਿਤੇ ਨਾ ਕਿਤੇ ਮਸਲੇ ਦਾ ਹੱਲ ਕਰਨ ਦੀ ਪ੍ਰੋਪਰ ਤੌਰ ਤੇ ਪੂਰੀ ਕੋਸ਼ਿਸ਼ ਚੱਲ ਰਹੀ ਹੈ ਪ੍ਰਸ਼ਾਸਨ ਵੱਲੋਂ।
ਜੀ। ਫਿਰੋਜ਼, ਜਿਹੜੇ ਲੋਕ ਟਾਵਰ ਤੇ ਚੜੇ ਨੇ, ਕਿਆ ਉਹਨਾਂ ਨੂੰ ਨੀਚੇ ਉਤਾਰ ਲਿਆ ਗਿਆ ਜਾਂ ਫਿਰ ਹਾਲੇ ਵੀ ਟਾਵਰ ਦੇ ਉੱਤੇ ਚੜ੍ਹ ਕੇ ਆਪਣਾ ਰੋਸ ਜ਼ਾਹਰ ਕਰ ਰਹੇ ਨੇ?
ਜੀ ਬਿਲਕੁਲ, ਡਿਪਟੀ ਕਮਿਸ਼ਨਰ Barnala ਵੱਲੋਂ ਜਿਹੜਾ ਉਹ ਕਿਸਾਨਾਂ ਨੂੰ ਸਮਾਂ ਦਿੱਤਾ ਗਿਆ ਤੇ ਉਤਾਰ ਲਿਆ ਗਿਆ ਗਾ, ਤੇ ਕੱਲ ਦੀ ਜਿਹੜੀ ਮੀਟਿੰਗ ਆ ਉਹਨਾਂ ਉਹਨਾਂ ਕਿਸਾਨਾਂ ਪਰਿਵਾਰਾਂ ਦੇ ਨਾਲ ਹੋਣੀ ਹੈ।
ਹੂੰ ਜੀ ਜੀ। ਲਗਾਤਾਰ ਇਹ ਦੂਸਰੀ ਤੀਸਰੀ ਵਾਰ ਇਸ ਪਿੰਡ ਦੇ ਵਿੱਚ ਤਣਾਅ ਵਧਿਆ ਹੈ। ਪਿਛਲੀ ਵਾਰ ਵੀ ਜਿਹੜਾ ਨੇ Police ਪ੍ਰਸ਼ਾਸਨ ਪਹੁੰਚਿਆ ਸੀ ਤਾਂ ਤਲਖੀ ਹੋਈ ਸੀ, ਸੋ ਇਸ ਵਾਰੀ ਹਿਰਾਸਤ 'ਚ ਵੀ ਲਿਆ ਗਿਆ। ਜਿਹਨਾਂ ਕਿਸਾਨਾਂ ਨੂੰ, ਪਿੰਡ ਵਾਸੀਆਂ ਨੂੰ ਹਿਰਾਸਤ 'ਚ ਲਿਆ, Police ਨੇ ਉਹਨਾਂ ਨੂੰ ਰਿਲੀਜ਼ ਕਰਤਾ ਹੈ।
ਇਹ ਇਸ ਬਾਰੇ ਇਹ ਜਾਣਕਾਰੀ ਇਕੱਠੀ ਕਰ ਰਹੇ ਹਾਂ ਜੀ, ਪਰ ਜਿਹੜੇ ਸਮੇਂ ਤੱਕ ਹੁਣ ਤੱਕ ਜਿਹੜੇ ਕਿਸਾਨਾਂ ਨੂੰ ਥੱਲੇ ਉਤਾਰ ਲਿਆ ਗਿਆ।
ਜੀ ਜੀ ਬਹੁਤ ਬਹੁਤ ਧੰਨ ਜੀ ਜੀ ਬਹੁਤ ਬਹੁਤ ਧੰਨਵਾਦ ਫਿਰੋਜ਼ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ।
ਤੇ ਹਾਂਜੀ।
ਸੋ ਇਹ ਸਨ ਮੇਰੇ ਨਾਲ ਮੇਰੇ ਸਹਿਯੋਗੀ ਫਿਰੋਜ਼ ਖਾਨ, ਜਿਨ੍ਹਾਂ ਨੇ ਇਸ ਪੂਰੇ ਮਾਮਲੇ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਹੈ। ਸੋ ਜਿਹੜੇ ਟਾਵਰ ਤੇ ਚੜੇ ਹੋਏ ਸੀ ਪਿੰਡ ਵਾਸੀ, ਉਹਨਾਂ ਨੂੰ ਨੀਚੇ ਉਤਾਰ ਲਿਆ ਗਿਆ, ਪਰ ਬੇਹੱਦ ਤਣਾਅਪੂਰਨ ਸਥਿਤੀ ਉਸ ਸਮੇਂ ਬਣ ਗਈ ਜਦੋਂ ਪ੍ਰਸ਼ਾਸਨ ਦੀਆਂ ਟੀਮਾਂ ਜਿਹੜੀਆਂ ਨੇ ਵੱਡੀ ਗਿਣਤੀ ਦੇ ਵਿੱਚ ਸੰਧੂ ਕਲਾਂ ਪਿੰਡ ਪਹੁੰਚਦੀਆਂ ਨੇ, ਜਿੱਥੇ ਭਾਰਤਮਾਲਾ ਪ੍ਰੋਜੈਕਟ ਦੇ ਲਈ ਐਕਵਾਇਰ ਕੀਤੀ ਗਈ ਜ਼ਮੀਨ ਨੂੰ ਛਡਵਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਪਿੰਡ ਵਾਸੀਆਂ ਦੇ ਵੱਲੋਂ ਜਿਹੜਾ ਪ੍ਰਸ਼ਾਸਨ ਦਾ ਵਿਰੋਧ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ Police ਦੀਆਂ ਟੀਮਾਂ ਇਹਨਾਂ ਪਿੰਡ ਵਾਸੀਆਂ ਨੂੰ ਹਿਰਾਸਤ 'ਚ ਲੈ ਲੈਂਦੀ ਹੈ ਤੇ ਪਰਿਵਾਰਕ ਮੈਂਬਰ ਵਿਰੋਧ ਦੇ ਵਜੋਂ ਟਾਵਰ ਤੇ ਚੜ੍ਹ ਜਾਂਦੇ ਨੇ। ਪਰ ਹੁਣ Barnala ਦੇ ਡਿਪਟੀ ਕਮਿਸ਼ਨਰ ਦੇ ਵੱਲੋਂ ਪਿੰਡ ਵਾਸੀਆਂ ਨੂੰ ਮੁਲਾਕਾਤ ਦਾ ਸਮਾਂ ਦਿੱਤਾ ਗਿਆ ਹੈ। ਸੋ ਕੱਲ ਮੀਟਿੰਗ ਹੋਣੀ ਹੈ, ਸੋ ਇਸ ਦਾ ਭਰੋਸਾ ਦੇ ਕੇ ਟਾਵਰ ਤੇ ਚੜੇ ਹੋਏ ਲੋਕਾਂ ਨੂੰ ਨੀਚੇ ਉਤਾਰ ਲਿਆ ਗਿਆ ਹੈ। ਸੋ ਰਾਹਤ ਭਰੀ ਖਬਰ ਇਹ ਹੈ ਪਿੰਡ ਵਾਸੀਆਂ ਲਈ ਕਿ ਹੁਣ ਕੱਲ ਨੂੰ ਮੀਟਿੰਗ ਹੋਣੀ ਹੈ, ਉਸ ਤੋਂ ਬਾਅਦ ਅੱਗੇ ਦਾ ਕੀ ਸਿੱਟਾ ਨਿਕਲਦਾ ਹੈ ਉਸ ਦੇ ਬਾਰੇ ਹੁਣ ਕੱਲ ਮੀਟਿੰਗ ਤੋਂ ਬਾਅਦ ਹੀ ਪਤਾ ਲੱਗੇਗਾ। ਪਰ ਬੇਹੱਦ ਤਣਾਅਪੂਰਨ ਮਾਹੌਲ ਬਣਿਆ, ਪਰ ਉਸ ਤੋਂ ਬਾਅਦ ਹੁਣ Police ਪ੍ਰਸ਼ਾਸਨ ਦੇ ਵੱਲੋਂ ਜਿਹੜਾ ਨੀਚੇ ਉਤਾਰ ਲਏ ਗਏ ਨੇ ਜਿਹੜੇ ਪਿੰਡ ਵਾਸੀ ਟਾਵਰਾਂ ਤੇ ਚੜੇ ਹੋਏ ਸੀ। ਸੋ ਹੁਣ ਕੱਲ ਮੁਲਾਕਾਤ ਦਾ ਸਮਾਂ ਡੀਸੀ Barnala ਦੇ ਵੱਲੋਂ ਦਿੱਤਾ ਗਿਆ ਹੈ। ਇਸ ਵੇਲੇ ਦੀ ਵੱਡੀ ਖਬਰ Barnala ਦੇ ਸੰਧੂ ਕਲਾਂ ਪਿੰਡ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪ੍ਰਸ਼ਾਸਨ ਤੇ ਕਿਸਾਨ ਕਲਾਂ Barnala ਦਾ ਪਿੰਡ ਹੈ ਜਿੱਥੇ ਟੀਮਾਂ ਪਹੁੰਚਦੀਆਂ ਨੇ ਤੇ ਕਲਾਂ Barnala ਦਾ ਪਿੰਡ ਹੈ ਜਿੱਥੇ ਟੀਮਾਂ ਪਹੁੰਚਦੀਆਂ ਨੇ ਤੇ ਉਸ ਤੋਂ ਬਾਅਦ ਪਿੰਡ ਵਾਸੀਆਂ ਦੇ ਕੋਲੋਂ ਅਪੀਲ ਕਰਦੀ ਹੈ ਕਿ ਜਗ੍ਹਾ ਜਿਹੜੀ ਹੈ ਉਹ ਅਕਵਾਇਰ ਕੀਤੀ ਹੋਈ ਉਹ ਛੱਡੀ ਜਾਵੇ, ਖਾਲੀ ਕੀਤੀ ਜਾਵੇ, ਪਰ ਪਿੰਡ ਵਾਸੀ ਜਦੋਂ ਇਸ ਦਾ ਵਿਰੋਧ ਕਰਦੇ ਨੇ ਤਾਂ ਪੁਲਿਸ ਉਹਨਾਂ ਨੂੰ ਹਿਰਾਸਤ 'ਚ ਲੈਣ ਲੱਗਦੀ ਹੈ, ਜਿਸ ਤੋਂ ਬਾਅਦ ਮਾਹੌਲ ਕਾਫੀ ਤਣਾਅਪੂਰਨ ਹੋ ਜਾਂਦਾ ਹੈ। ਪਿੰਡ ਵਾਸੀ ਜਿਹੜਾ ਨੇ ਉਹ ਟਾਵਰਾਂ ਤੇ, ਬਿਜਲੀ ਦੇ ਟਾਵਰਾਂ ਤੇ ਚੜ੍ਹ ਜਾਂਦੇ ਨੇ, ਜਿਨ੍ਹਾਂ ਨੂੰ ਉਤਾਰਨ ਦੀਆਂ ਕਵਾਇਤਾਂ ਜਿਹੜੀਆਂ ਨੇ ਲਗਾਤਾਰ ਪੁਲਿਸ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਉਹਨਾਂ ਨੂੰ ਨੀਚੇ ਉਤਾਰਨ ਦੀ। ਤਾਂ ਹੁਣ ਅ, ਤਸਵੀਰਾਂ ਵੀ ਤੁਹਾਡੇ ਨਾਲ ਲਗਾਤਾਰ Hamdard T V ਤੇ ਸਾਂਝੀਆਂ ਕਰ ਰਹੇ ਹਾਂ, ਜਿਨ੍ਹਾਂ ਦੇ ਵਿੱਚ ਤੁਸੀਂ ਅ, ਦੇਖ ਸਕਦੇ ਹੋ ਕਿ ਲੋਕ ਟਾਵਰਾਂ ਦੇ ਉੱਤੇ ਚੜ੍ਹੇ ਹੋਏ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਨੇ।